ਯਾਰੀ ਦੀਆਂ ਬੀਜੀਆਂ ਫਸਲਾਂ ਨੀ, ਗੋਲੀ ਨਾਲ ਮੁੱਕਦਾ ਮਸਲਾ ਨੀ, ਦਿਮਾਗ ਬਹੁਤਾ ਕੰਮ ਕਰਦਾ ਨੀ, ਹੱਥ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਤੁਹਾਡਾ ਹੋਸਟ Chacha Sinri. ਦੋਸਤੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ Sidhu Moose wala ਅਤੇ R nait ਨੇ ਮਿਲ ਕੇ ਗਾਣਾ ਕੱਢਿਆ ਸੀ ਪੋਇਜ਼ਨ, ਅਤੇ ਦੋਸਤੋ ਹੁਣ ਫੇਰ R nait ਅਤੇ sidhu moose wala poison two release ਕਰਨ ਜਾ ਰਹੇ ਹਨ ਅਤੇ Sidhu Moose wala ਨੇ ਆਪਣੇ ਸੋਸ਼ਲ ਮੀਡੀਆ ਤੇ R nait ਨਾਲ ਫੋਟੋਆਂ ਵੀ ਅਪਲੋਡ ਕੀਤੀਆਂ। ਦੋਸਤੋ, Sidhu Moose wala ਨੇ ਇਹ ਵੀ ਕਿਹਾ ਕਿ ਇਹ ਗਾਣਾ ਅਸੀਂ ਜਲਦੀ ਲੈ ਕੇ ਆਵਾਂਗੇ, ਪਰ ਕਿਉਂਕਿ ਹਜੇ ਉਹ ਆਪਣੀ film Yes I Am Student the shooting ਕਰਨ 'ਚ ਬਿਜ਼ੀ ਹੈ। ਤੇ ਦੋਸਤੋ, ਦੂਸਰੀ ਅੱਜ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਕੈਨੇਡਾ ਦੇ ਇੱਕ ਏਰੀਏ 'ਚ ਆਪਣੇ ਪੰਜਾਬੀ ਭਰਾ ਲੜਦੇ ਦਿਖਾਈ ਦੇ ਰਹੇ ਹਨ। ਦੋਸਤੋ, ਇਸ ਲੜਾਈ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗ ਪਾਇਆ, ਪਰ ਜੇਕਰ ਜਿਵੇਂ ਹੀ ਇਸ ਬਾਰੇ ਕੁਝ ਪਤਾ ਲੱਗਦਾ ਹੈ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਇੱਦਾਂ ਦੀਆਂ ਹੋਰ ਤਾਜ਼ਾ ਤੇ ਕਰਾਰਾ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਮੈਟ੍ਰਿਕ ਅਸਲਾ ਨੀ, ਦੱਸ ਕਿਹੜਾ ਬੋਲੂ ਸਾਲਾ ਨੀ, ਜੱਟ ਖੜਾ ਆ ਮੂਸੇ ਆਲਾ ਨੀ, ਇੱਕ ਮਿੰਟ ਚ ਕੱਢ ਲੂ।